ਸਵਾਗਤ ਹੈ ਦੋਸਤੋ ਤੁਹਾਡਾ babbudairyfarm ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਆਪਾਂ ਰਾਮਪੁਰਾ ਫੂਲ ਪਸ਼ੂ ਪਾਲਕ ਮੇਲਾ ਤੇ। ਮਿੱਤਰੋ, ਅੱਜ ਤੁਹਾਨੂੰ ਦਿਖਾਉਣੇ ਆ, ਇੱਥੇ ਪਹੁੰਚਿਆ ਟੌਪ ਟੌਪ ਦੇ ਨਗੀਨੇ ਤੇ ਬਾਈ ਜਿਹੜੀਆਂ ਝੋਟੀਆਂ ਪਹੁੰਚੀਆਂ ਤੇ ਦੋ ਦੰਦ ਤੋਂ ਲੈ ਕੇ ਪੱਕੇ ਦੰਦਾਂ ਤੱਕ ਦਾ ਮੁਕਾਬਲਾ ਹੈ। ਤੇ ਕਿਹੜੀ ਝੋਟੀ ਹੈ ਜਿਹੜੀ ਪਹਿਲੇ ਨੰਬਰ ਤੇ ਆਊਗੀ, ਤੁਹਾਨੂੰ ਇਹ ਵੀ ਦਿਖਾਵਾਂਗੇ, ਦੂਜੇ ਤੇ ਕਿਹੜੀ ਆਊਗੀ। ਤੇ ਬਣੇ ਰਹੋ, ਵੀਡੀਓ ਦੇਖੋ ਐਂਡ ਤੱਕ। ਅਗਲੀ ਵੀਡੀਓ ਦੇ ਵਿੱਚ ਆਪਾਂ ਪਾਰਟ ਆ ਜਿਹੜੇ ਉਹ ਛੋਟੇ ਛੋਟੇ ਬਣਾਵਾਂਗੇ, ਕਿਉਂਕਿ ਫਿਰ ਬਾਹਲੀ ਵੱਡੀ ਲੰਮੀ ਵੀਡੀਓ ਹੋ ਜੂਗੀ। ਤੇ ਸਾਰੀਆਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰਿਓ। ਦੇਖ ਸਕਦੇ ਹੋ ਤੁਸੀਂ, ਭਰਾ ਦੂਰੋਂ ਦੂਰੋਂ ਪਹੁੰਚਿਆ ਲੈ ਕੇ ਪਸ਼ੂ ਆਪਣੇ ਤੇ ਬਹੁਤ ਟੌਪ ਦੇ ਸਾਂਭੇ ਹੋਏ ਪਿਆ। ਇੱਥੋਂ ਪਤਾ ਲੱਗਦਾ ਕਿ ਬਾਈ ਆ ਜਿਹੜੇ ਬਹੁਤ ਮਿਹਨਤ ਕਰਦੇ ਆ। ਆਪਾਂ ਕਹਿ ਦਿੰਦੇ ਹਾਂ ਕਿਤੇ ਮੋਹਰਾ ਨਸਲ ਆ ਜਿਹੜੀ ਹਰਿਆਣੇ ਦੇ ਵਿੱਚ ਹੀ ਆ। ਨਹੀਂ ਬਾਈ ਜੀ, ਆਪਣੇ ਕੋਲੇ ਵੀ ਬਹੁਤ ਟੌਪ ਦੀ ਨਸਲ ਆ। ਜੇ ਤੁਸੀਂ ਚੰਗੀ ਤਰ੍ਹਾਂ ਸਾਂਭ ਸੰਭਾਲ ਕਰੋਗੇ, ਬਰੀਡ ਤੇ ਕੰਮ ਕਰੋਗੇ, ਤਾਂ ਨਗੀਨੇ ਤੁਸੀਂ ਵੀ ਇਸ ਤਰ੍ਹਾਂ ਦੇ ਤਿਆਰ ਕਰ ਸਕਦੇ ਹੋ। ਦੇਖੋ ਤੁਸੀਂ ਕਿੱਡੇ ਕਿੱਡੇ ਕੱਦ ਆ ਤੇ ਦੇਖੋ ਚੌਂਕਦੇ ਪਸ਼ੂ। ਇਹ ਇਸ ਤਰ੍ਹਾਂ ਤਿਆਰ ਕਰੋ।